ਫਗਵਾੜਾ ਦੇ ਬਾਬਾ ਗਧੀਆ ਵਿਖੇ ਤਲਾਬ ਦੀ ਕਾਫੀ ਦੇਰ ਤੋਂ ਸਫਾਈ ਨਾ ਹੋਣ ਕਾਰਨ ਉੱਥੇ ਉੱਗੇ ਘਾਹ ਨੂੰ ਸਰਬ ਨੌਜਵਾਨ ਸਭਾ ਫਗਵਾੜਾ ਦੀ ਟੀਮ ਵੱਲੋਂ ਅੱਜ ਸਾਫ਼ ਕਰਵਾਇਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਕੌਂਸਲਰ ਸੰਜੀਵ ਬੱਗਾ ਨੇ ਕੀ ਕਿਹਾ, ਆਓ ਸੁਣਦੇ ਹਾਂ ਇਸ ਵੀਡੀਓ 'ਚ।
ਬਾਬਾ ਗਧੀਆ ਵਿਖੇ ਸਰਬ ਨੌਜਵਾਨ ਸਭਾ ਵੱਲੋਂ ਜਿਹੜੀ ਸਾਡਾ ਇਹ ਬਹੁਤ ਪੁਰਾਤਨ ਜਿਹੜਾ ਤਲਾਅ ਆ, ਇਹਦੀ ਸਫਾਈ ਦਾ ਅਭਿਆਨ ਸ਼ੁਰੂ ਕੀਤਾ। ਔਰ ਬੜੀ ਮੰਦਭਾਗੀ ਗੱਲ ਆ ਕਿ ਨਾਲ ਸ਼੍ਰੀ ਰਵਿਦਾਸ ਗੁਰਦੁਆਰਾ ਸਾਹਿਬ ਆ ਔਰ ਸਾਡੇ ਜਿਹੜੇ ਲੋਕ ਆ, ਜਿਹੜੇ ਵਸਨੀਕ ਆ, ਉਹ ਇੱਥੇ ਕੂੜਾ ਕਰਕਟ ਜੋ ਰਜਾਈਆਂ ਸਾਰਾ ਇੱਥੇ ਗੰਦ ਪਾਉਂਦੇ ਆ। ਔਰ ਇਹ ਮੈਂ ਕਹਿੰਦਾ ਬਹੁਤ ਮਾੜੀ ਗੱਲ ਆ, ਕਿਉਂਕਿ ਆਪਾਂ ਆਪਣੇ ਏਰੀਆ ਨੂੰ ਸਾਫ਼ ਸੁਥਰਾ ਰੱਖਣਾ। ਕਈ ਵਾਰੀ ਗੁਰਦੁਆਰਾ ਸਾਹਿਬ ਵਾਲੇ ਵੀ, ਇਹਨਾਂ ਨੇ ਵੀ ਮੇਅਰ ਨੂੰ ਵੀ ਕਿਹਾ ਵੀ ਇਹਦੀ ਸਫਾਈ ਕਰਾਇਓ, ਪਰ ਨਗਰ ਨਿਗਮ ਕੁੰਭਕਰਨੀ ਨੀਂਦ ਸੋਇਆ ਪਿਆ ਔਰ ਕੋਈ ਵੀ ਨਾ ਉਹ ਸ਼ਹਿਰ ਦੇ ਵਿੱਚ ਕੋਈ ਕੰਮ ਕਰਾ ਕੇ ਰਾਜੀ, ਨਾ ਮਹੱਲਿਆਂ ਦੇ ਵਿੱਚ। ਅੱਜ ਹਾਰ ਕੇ ਇਹ ਸਾਡੇ ਜਿਹੜੇ ਨੌਜਵਾਨ ਵੀਰ ਆ, ਸਰਬ ਨੌਜਵਾਨ ਸਭਾ ਸਾਡਾ ਬਾਬਾ ਗਧੀਆ ਵਾਲਿਆਂ ਨੇ ਇਹ ਬੀੜਾ ਚੱਕਿਆ ਔਰ ਪਹਿਲਾਂ ਵੀ ਇਹਨਾਂ ਨੇ ਕਾਫੀ ਇਸ ਏਰੀਆ ਦੀ ਸਫਾਈ ਕਰਵਾਈ ਆ। ਸਫਾਈ ਕਰਾ ਕੇ ਇਹਦੀਆਂ ਤਾਰਾਂ ਲਵਾਈਆਂ ਸੀ, ਪਰ ਲੋਕਾਂ ਨੇ ਇਹਨਾਂ ਦਾ ਬਿਲਕੁਲ ਸਹਿਯੋਗ ਨਹੀਂ ਦਿੱਤਾ। ਇੱਥੇ ਫੇਰ ਓਨਾ ਹੀ ਗੰਦ ਪਾਤਾ ਔਰ ਅੱਜ ਫੇਰ ਦੁਬਾਰਾ ਤੋਂ ਇਹਦੀ ਸਫਾਈ ਦਾ ਅਭਿਆਨ ਸ਼ੁਰੂ ਕੀਤਾ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਇੱਥੇ ਕੋਈ ਵੀ ਇੱਦਾਂ ਦੀ ਵਸਤੂ ਨਾ ਸਿੱਟ ਕੇ ਜਾਣ ਜਿਹਦੇ ਨਾਲ ਇੱਥੇ ਗੰਦਗੀ ਪੈਦਾ ਹੋਵੇ, ਕਿਉਂਕਿ ਗੁਰਦੁਆਰਾ ਸਾਹਿਬ ਨਾਲ ਆ, ਨਾਲ ਇੱਧਰ ਮੰਦਰ ਆ ਔਰ ਜੇ ਅਸੀਂ ਮੰਦਰਾਂ ਦੇ ਵਿੱਚ ਜਾ ਕੇ ਮੱਥਾ ਟੇਕਦੇ ਆ, ਪਰ ਉਹਦੇ ਮੂਹਰੇ ਜਾ ਕੇ ਗੰਦ ਪਾਉਂਦੇ ਆ ਤੇ ਉਹਦੇ ਨਾਲ ਸਾਡਾ ਕੋਈ ਭਲਾ ਨਹੀਂ ਹੁੰਦਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਥੇ ਕੋਈ ਗੰਦ ਕੂੜਾ ਕਰਕਟ ਨਾ ਸਿੱਟਿਆ ਜਾਵੇ ਔਰ ਇਹਨਾਂ ਨੌਜਵਾਨ ਜਿਹੜੇ ਸਾਡੇ ਵੀਰ ਆ, ਇਹਨਾਂ ਦਾ ਸਾਥ ਦੇ ਕੇ ਆਪਾਂ ਆਪਣੇ ਏਰੀਏ ਨੂੰ ਸਾਫ਼ ਸੁਥਰਾ ਰੱਖ ਸਕੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਮਹੱਲਾ ਬਾਬਾ ਗਧੀਆ ਦੇ ਵਿੱਚ ਸਰਬ ਨੌਜਵਾਨ ਸਭਾ ਬਹੁਤ ਚਿਰ ਤੋਂ ਗਰਾਊਂਡਾਂ ਦੀ ਔਰ ਨਿਆਣਿਆਂ ਦੇ ਖੇਡਣ ਵਾਸਤੇ ਆਮ ਜਿਹੜੇ ਛੋਟੇ ਸਟੇਡੀਅਮ ਵੀ ਬਣੇ ਹੋਏ ਆ, ਜਿਨ੍ਹਾਂ ਦੀ ਸਰਕਾਰ ਵੱਲੋਂ ਤਾਂ ਨਹੀਂ ਕੋਈ ਬਾਤ ਪੁੱਛੀ ਗਈ, ਪਰ ਇਹ ਆਪਣੇ ਹੱਥੀਂ ਸੇਵਾ ਕਰਕੇ ਕਦੀ ਜੇਸੀਬੀ ਲਾ ਕੇ ਇਹ ਕਾਰਜ ਕਰ ਰਹੇ ਆ। ਔਰ ਉਹਦੇ ਵਿੱਚ ਸਾਡੇ ਮਹੱਲੇ 'ਚ 200 ਸਾਲ ਪੁਰਾਣਾ ਇਹ ਤਲਾਅ ਬਣਾਇਆ ਰਾਜੇ ਨੇ, ਜਿਹਨੂੰ ਇਹ ਦੇਖਭਾਲ ਕਰਨ ਦੇ ਨਾਤੇ ਤੇ ਪੂਰੀ ਰੀਝਾਂ ਦੇ ਨਾਲ ਇਹ ਸੇਵਾ ਕਰਦੇ ਆ। ਔਰ ਜਿਹੜਾ ਹਜੇ ਤੱਕ ਲੋਕਾਂ ਦੇ ਨਜਾਇਜ਼ ਕਬਜ਼ਿਆਂ ਤੋਂ ਇਹਨਾਂ ਨੇ ਬਚਾ ਕੇ ਰੱਖਿਆ ਆ। ਔਰ ਮੇਰੀ ਸਾਰੇ ਮਹੱਲੇ ਦੇ ਨੌਜਵਾਨਾਂ ਨੂੰ ਬੇਨਤੀ ਆ ਕਿ ਹਰ ਮਹੱਲੇ ਦੇ ਵਿੱਚ ਇਹ ਤਲਾਅ ਰਾਜੇ ਨੇ ਬਣਾ ਕੇ ਦਿੱਤੇ ਸੀ ਕੱਪੜੇ ਧੋਣ ਵਾਸਤੇ ਬੀਬੀਆਂ ਦੇ। ਉਸ ਸਮੇਂ ਦੇ ਵਿੱਚ ਕੋਈ ਪਾਣੀ ਨਹੀਂ ਸੀ, ਖੂਹਾਂ ਦੇ ਵਿੱਚੋਂ ਪਾਣੀ ਕੱਢ ਕੇ ਬਾਲਟੀਆਂ ਨਾਲ ਲੈ ਕੇ ਘਰਾਂ ਨੂੰ ਜਾਂਦੇ ਹੁੰਦੇ ਸੀ। ਜਦੋਂ ਇਹ ਰਾਜੇ ਨੇ ਤਲਾਅ ਦੀ ਸਾਨੂੰ ਸੇਵਾ ਦਿੱਤੀ ਕਿ ਆਮ ਸੰਗਤ ਘਰਾਂ ਚੋਂ ਬੀਬੀਆਂ ਆ ਕੇ ਆਪਣੇ ਕੱਪੜੇ ਧੋ ਸਕਣ। ਪਰ ਹੁਣ ਹਾਲਾਤ ਇਹ ਹੋ ਗਏ ਕਿ ਨਾ ਤਾਂ ਸਰਕਾਰ ਬਾਤ ਪੁੱਛਦੀ ਆ ਤੇ ਨਾ ਕੋਈ ਮੁਹੱਲੇ ਦੇ ਕੋਈ ਮੁੰਡਾ, ਕੋਈ ਬਜ਼ੁਰਗ, ਕੋਈ ਸਿਆਣਾ ਕੋਈ ਉੱਠ ਕੇ ਇਸ ਕੰਮ ਨੂੰ ਕੋਈ ਕਾਰਜ ਨਹੀਂ ਕਰਦਾ। ਕਿਉਂ ਕਿ ਇਹਦੇ ਵਿੱਚ ਹੱਥੀਂ ਮਿਹਨਤ ਕਰਨੀ ਪੈਂਦੀ ਆ। ਔਰ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਕਿ ਸਾਰੇ ਨੌਜਵਾਨ ਉੱਠੋ, ਆਪਣੇ ਆਪਣੇ ਮੁਹੱਲੇ ਦੇ ਤਲਾਵਾਂ ਦੀ ਸਫਾਈ ਕਰਾਓ, ਇਹ ਤਲਾਵਾਂ ਨੂੰ ਸਾਂਭ ਲਓ, ਜਦ ਕਿ ਰਾਜੇ ਦੀ ਇਹ ਦਿੱਤੀ ਹੋਈ ਯਾਦਗਾਰ ਆ, ਜਿਹੜੀ ਸਾਡੀ ਬਾਬੇ ਗਧੀਏ ਦੀ ਸਰਬ ਨੌਜਵਾਨ ਸਭਾ ਨੇ ਸਾਂਭੀ ਹੋਈ ਆ। ਅਸੀਂ ਆਪਣੇ ਵੱਲੋਂ ਇਹਨਾਂ ਨੂੰ ਫੁੱਲ ਸਹਿਯੋਗ ਦੇਣ ਨੂੰ ਹਰ ਟਾਈਮ ਤਿਆਰ ਆ ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਜਦੋਂ ਵੀ ਮਰਜ਼ੀ ਗਰਾਊਂਡ ਦੀ ਖਾਤਰ ਤੇ ਬੱਚਿਆਂ ਨੂੰ ਖਿਡਾਉਣ ਦੀ ਖਾਤਰ ਲੱਗੇ ਰਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।